ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਚਾਰ ਕਰਾਂਗੇ ਭਾਈ ਪਿੰਦਰਪਾਲ ਸਿੰਘ ਜੀ ਕਥਾਵਾਚਕ, ਜੋ ਸਿੱਖ ਕੌਮ ਦੇ ਸਿਰਮੌਰ ਹਨ। ਇਹ ਕਥਾਵਾਚਕ ਕਿਵੇਂ ਬਣੇ ਅਤੇ ਇਹਨਾਂ ਦੀ ਜ਼ਿੰਦਗੀ ਵਿੱਚ ਕਿਵੇਂ ਬਦਲਾਵ ਆਇਆ। ਇੱਕ ਦਿਨ ਭਾਈ ਪਿੰਦਰਪਾਲ ਸਿੰਘ ਜੀ ਇੱਕ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਿਆਰ ਹੋ ਰਹੀ ਸੀ, ਉੱਥੋਂ ਜਾ ਰਹੇ ਸਨ, ਤਾਂ ਇਹਨਾਂ ਰਸਤੇ ਵਿੱਚ ਵੇਖਿਆ ਕਿ ਇੱਕ ਦਸਤਾਰ ਸਜਾਈ ਹੋਈ ਹੈ ਸਿੰਘ ਨੇ ਔਰ ਚੋਲਾ ਪਾਇਆ ਹੋਇਆ ਹੈ ਅਤੇ ਉਹਨਾਂ ਦੀ ਫੋਟੋ ਵੇਖ ਕੇ ਮਨ ਵਿੱਚ ਕਹਿਣ ਲੱਗੇ ਕਿ ਅੱਜ ਕੱਲ੍ਹ ਹਰ ਇੱਕ ਹੀ ਰੱਬ ਬਣ ਕੇ ਬਹਿ ਗਿਆ ਹੈ। ਥੋੜ੍ਹੀ ਦੂਰ ਚਲੇ ਗਏ, ਉਹ ਫੋਟੋ ਉਹਨਾਂ ਨੇ ਨਾ ਚੁੱਕੀ। ਜਦ ਕੁਛ ਦੂਰ ਚਲੇ ਗਏ, ਫਿਰ ਸੋਚਿਆ ਕਿ ਮਨ 'ਚ ਵਿਚਾਰ ਆਇਆ ਕਿ ਮਨਾ, ਉਹ ਫੋਟੋ ਕਿਸੇ ਵੀ ਸਿੱਖ ਦੀ ਹੋਵੇ, ਪਰ ਉਸਨੇ ਦਸਤਾਰ ਸਜਾਈ ਹੋਈ ਹੈ ਅਤੇ ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ ਹੈ ਅਤੇ ਗੁਰੂ ਦਾ ਬਾਣਾ ਪਾਇਆ ਹੈ ਅਤੇ ਅੰਮ੍ਰਿਤ ਛਕਿਆ ਹੈ। ਉਹਨਾਂ ਨੇ ਵਾਪਸ ਆਣ ਕੇ ਉਹ ਫੋਟੋ ਚੁੱਕ ਲਈ ਅਤੇ ਜੇਬ 'ਚ ਪਾ ਕੇ ਆਪਣੇ ਘਰ ਨੂੰ ਚੱਲ ਪਏ। ਜਦ ਘਰ ਗਏ ਤਾਂ ਘਰ ਵਾਲੀ ਨੂੰ ਕਹਿਣ ਲੱਗੇ ਕਿ ਅੱਜ ਮੈਂ ਆਪਣੇ ਘਰ ਇੱਕ ਪ੍ਰਾਹੁਣਾ ਲੈ ਕੇ ਆਇਆ ਹਾਂ, ਸਾਡੇ ਘਰ ਸੰਤ ਆਏ ਹਨ। ਘਰ ਵਾਲੀ ਕਹਿਣ ਲੱਗੀ ਕਿ ਕਿੱਥੇ ਹਨ? ਤਾਂ ਉਹਨਾਂ ਨੇ ਉਹ ਫੋਟੋ ਵਿਖਾਈ। ਤਾਂ ਭਾਈ ਪਿੰਦਰਪਾਲ ਸਿੰਘ ਕਹਿੰਦੇ ਕਿ ਮੈਂ ਕੁਝ ਹੋਰ ਲਫ਼ਜ਼ ਕਹੇ ਜੋ ਮੈਂ ਹੁਣ ਕਹਿ ਨਹੀਂ ਕਹਿਣਾ ਚਾਹੁੰਦਾ। ਤਾਂ ਮੈਂ ਉਸ ਫੋਟੋ ਨੂੰ ਰੱਖ ਦਿੱਤਾ ਅਤੇ ਰਾਤ ਨੂੰ ਮੈਂ ਵਿਸ਼ਰਾਮ ਕਰਨ ਲੱਗ ਪਿਆ, ਸੌਂ ਗਿਆ। ਜਦ ਸੋਤਾ ਤਾਂ ਰਾਤ ਮੈਨੂੰ ਸੁਪਨੇ ਵਿੱਚ ਉਹੀ ਮਹਾਂਪੁਰਸ਼ ਜੋ ਸਨ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹ ਆਏ ਸੁਪਨੇ 'ਚ ਅਤੇ ਕਹਿਣ ਲੱਗੇ ਕਿ ਤੁਹਾਡੇ ਕੋਲੋਂ ਬਹੁਤ ਹੀ ਕੌਮ ਨੇ ਸਿੱਖ ਪ੍ਰਚਾਰ ਦੀ ਸੇਵਾ ਲੈਣੀ ਹੈ, ਆਪ ਨੇ ਬਹੁਤ ਹੀ ਗੁਰੂ ਦੀ ਸੰਗਤਾਂ ਨੂੰ ਗੁਰੂ ਨਾਲ ਜੋੜਨਾ ਹੈ ਅਤੇ ਇਹ ਆਪ ਤੋਂ ਸੇਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਲੈਣੀ ਹੈ। ਇਹ ਜਦੋਂ ਸਮਾਂ ਬੀਤਿਆ ਤਾਂ ਭਾਈ ਪਿੰਦਰਪਾਲ ਸਿੰਘ ਕਹਿਣ ਲੱਗੇ ਕਿ ਉਸ ਤੋਂ ਬਾਅਦ ਮੈਂ ਕਦੇ ਵੀ ਕਿਸੇ ਮਹਾਂਪੁਰਸ਼ ਦੀ, ਕਿਸੇ ਪ੍ਰਚਾਰਕ ਦੀ ਨਿੰਦਿਆ ਨਹੀਂ ਕੀਤੀ ਅਤੇ ਨਾ ਹੀ ਕਦੇ ਕਿਸੇ ਵੀ ਧਰਮ ਨੂੰ ਮਾੜਾ ਆਖਿਆ।
ਉਹ ਕਹਿਣ ਲੱਗੇ ਕਿ ਉਸ ਤੋਂ ਬਾਅਦ ਮੇਰਾ ਜੀਵਨ ਹੀ ਬਦਲ ਗਿਆ ਅਤੇ ਮੈਂ ਸਤਿਗੁਰੂ ਮੇਰੇ ਤੋਂ ਇਹ ਸੇਵਾ ਲੈ ਰਹੇ ਹਨ। ਇਸ ਤਰ੍ਹਾਂ ਭਾਈ ਪਿੰਦਰਪਾਲ ਸਿੰਘ ਜੀ ਜੋ ਕਥਾਵਾਚਕ ਹਨ, ਸਿੱਖ ਕੌਮ ਦੇ ਸਿਰਮੌਰ ਹਨ, ਉਹਨਾਂ ਤੋਂ ਸੇਵਾ ਲੈ ਰਹੇ ਹਨ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ, ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।